ਅੱਛਾ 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 ਉਹ ਵੀ ਤੁਸੀਂ ਆਪਣੀ ਥਾਂ ਤੇ।
ਚੱਕੇ ਵੀ ਸਾਰੇ ਸਪਲੈਂਡਰ।
ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਜੀ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਹੁਕਮਾਂ ਦੇ ਮੁਤਾਬਿਕ ਸ਼ਹਿਰ ਦੇ ਵਿੱਚ ਵੱਖ-ਵੱਖ ਪੁਆਇੰਟਾਂ ਤੇ ਨਾਕਾਬੰਦੀ ਕੀਤੀ ਜਾਂਦੀ ਹੈ। ਸਾਡਾ ਨਾਕਾ ਥਾਣਾ ਰਣਜੀਤ ਐਵਨਿਊ ਦਾ ਸਟਾਰਬਕ ਦੇ ਵਿੱਚ ਨਾਕਾ ਲੱਗਾ ਹੋਇਆ ਸੀਗਾ। ਡਿਊਰਿੰਗ ਨਾਕਾਬੰਦੀ ਐਸਐਚਓ ਸਾਹਿਬ ਨੇ ਇੱਕ ਮੋਟਰਸਾਈਕਲ ਰੋਕਿਆ, ਜਿਹੜਾ ਤਸਦੀਕ ਕਰਨ ਤੇ ਪਾਇਆ ਗਿਆ ਕਿ ਇਹ ਚੋਰੀ ਦਾ ਕੀਤਾ ਹੋਇਆ ਹੈ। ਫਿਰ ਦੋਸ਼ੀ ਜਿਹੜਾ ਦਿਲਬਾਗ ਸਿੰਘ ਹੈਗਾ, ਪਿੰਡ ਕੰਡਿਆਲ ਦਾ ਰਹਿਣ ਵਾਲਾ, ਤਹਿਸੀਲ ਅਜਨਾਲਾ ਦਾ ਰਹਿਣ ਵਾਲਾ, ਉਹਨੂੰ ਜਦੋਂ ਪ੍ਰੋਪਰ ਆਪਾਂ ਵੈਰੀਫਾਈ ਵੈਰੀਫਿਕੇਸ਼ਨ ਕੀਤੀ ਤੇ ਇਹਦੀ ਪੁੱਛਗਿੱਛ ਦੇ ਵਿੱਚ ਅਸੀਂ ਮੋਟਰਸਾਈਕਲ ਇੱਕ ਹੋਰ ਰਿਕਵਰ ਕਰ ਲਿਆ। ਇਸ ਸੰਬੰਧ ਵਿੱਚ ਅਸੀਂ ਫਿਰ ਐਫ ਆਈ ਆਰ ਨੰਬਰ ਇੱਕ ਮਿਤੀ ਮਿਤੀ ਅੱਠ ਇੱਕ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ, ਤਿੰਨ ਸੌ ਸਤਾਰਾਂ ਦੋ ਅਸੀਂ ਥਾਣਾ ਰਣਜੀਤ ਐਵਨਿਊ ਦੇ ਵਿੱਚ ਦਰਜ ਕੀਤੀ ਹੈਗੀ। ਤੇ ਇਹਦੀ ਪ੍ਰੋਪਰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਬੜੀ ਡੀਪਲੀ ਜਾਂਦੇ ਹੋਏ ਟੋਟਲ ਹੁਣ ਤੱਕ ਅਸੀਂ ਛੇ ਵਾਹੀਕਲ ਰਿਕਵਰ ਕਰ ਲਏ ਹੋਏ ਨੇ। ਸਾਨੂੰ ਉਮੀਦ ਹੈ ਕਿ ਅਸੀਂ ਹੋਰ ਵੀ ਵਾਹੀਕਲ ਰਿਕਵਰ ਕਰਾਂਗੇ। ਅਸੀਂ ਤੁਹਾਡੇ ਤੁਹਾਡੇ ਮੀਡੀਆ ਦੇ ਥਰੂ ਅਸੀਂ ਇਹ ਵੀ ਗੱਲ ਤੁਹਾਨੂੰ ਯਕੀਨੀ ਦਿਵਾਉਂਦੇ ਹਾਂ ਕਿ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਮਾਨਯੋਗ ਸੀਪੀ ਸਾਹਿਬ ਦੀਆਂ ਸਖਤ ਹਦਾਇਤਾਂ ਹਨ, ਇਹਨਾਂ ਦੇ ਉੱਪਰ ਅਸੀਂ ਵੱਧ ਚੜ੍ਹ ਕੇ ਇਹਨਾਂ ਦੇ ਉੱਪਰ ਕੰਮ ਕਰ ਰਹੇ ਹਾਂ।
ਸਰ, ਇਹਦੀ ਬੈਕਗ੍ਰਾਉਂਡ ਕੀ ਹੈ?
ਇਹਦੀ ਬੈਕਗ੍ਰਾਉਂਡ ਦੇਖੋ ਜੀ, ਇਹ ਮੁੰਡਾ ਹੈਗਾ ਚੌਵੀ ਸਾਲ ਦਾ, ਜੋ ਇਹ ਪਤਾ ਲੱਗਾ ਹਾਲੇ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਕਿ ਇਹਦੇ ਖਿਲਾਫ ਇੱਕ ਪਹਿਲੋਂ ਵੀ ਐਨਡੀਪੀ ਐਨਡੀਪੀਐਸ ਦਾ ਪਰਚਾ ਹੈਗਾ, ਦਰਜ ਹੈਗਾ ਥਾਣਾ ਭਿੰਡੀ ਸੈਦਾਂ ਦੇ ਵਿੱਚ। ਅਸੀਂ ਹੋਰ ਵੀ ਰਿਕਵਰੀ ਕਰਨ ਦੀ ਪੂਰੀ ਉਮੀਦ ਕਰਦੇ ਹਾਂ।
ਸਰ, ਕਿੱਥੋਂ ਕਿੱਥੋਂ ਚੋਰੀਆਂ ਕਰਕੇ ਕਿੱਥੇ ਕਿੱਥੇ ਵੇਚਦਾ ਸੀ?
ਇਹ ਪ੍ਰੋਪਰ ਮਾਰਕੀਟ ਦੇ ਵਿੱਚ ਥਾਣਾ ਸਿਵਲ ਲਾਈਨ, ਥਾਣਾ ਰਣਜੀਤ ਐਵਨਿਊ ਦੀ ਜਿਹੜੀ ਮਾਰਕੀਟ ਹੈਗੀ, ਉਹਦੇ ਵਿੱਚ ਚੋਰੀਆਂ ਕਰਦੇ ਸੀਗੇ ਤੇ ਉਸ ਤੋਂ ਬਾਅਦ ਅੱਗੇ ਜਾ ਕੇ ਜੋ ਹੁਣ ਹੋਰ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਕੜੀ ਜੁੜੂਗੀ, ਦਰ ਬਦਰ ਕੜੀ ਜੁੜੂਗੀ, ਅਸੀਂ ਤੁਹਾਡੇ ਸਾਹਮਣੇ ਡਿਸਕਲੋਜ਼ ਕਰਾਂਗੇ।
ਸਰ, ਇਹਦਾ ਰਿਮਾਂਡ ਲਿਆ ਗਿਆ?
ਰਿਮਾਂਡ ਜੀ ਦੋ ਦਿਨ ਦਾ ਲੱਗਾ।
ਸਰ, ਇਕੱਲਾ ਸੀ ਉਹਨਾਂ ਕੋਈ ਹੋਰ ਵੀ ਇਹਦੇ ਸਾਥੀ ਸੀਗੇ?
ਇਹ ਹਾਲੇ ਤੱਕ ਕੱਲਾ ਹੀ ਫਿਗਰ 'ਚ ਹੋਇਆ ਜੀ, ਜੋ ਸੀਸੀਟੀਵੀ ਫੁਟੇਜ ਦੇ ਵਿੱਚ ਸਾਨੂੰ ਆਇਆ, ਕੱਲਾ ਹੀ ਆਇਆ।
ਸਰ, ਇਸ ਤੋਂ ਇਲਾਵਾ ਕੋਈ ਕੈਸ਼ ਜਾਂ ਕੋਈ ਹੋਰ ਚੀਜ਼?
ਨਹੀਂ, ਹਾਲੇ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਕੁਛ ਨਹੀਂ ਹੋਇਆ।
ਸਰ, ਖੋਲਦਾ ਕਿਸ ਤਰ੍ਹਾਂ? ਕੋਈ ਮਾਸਟਰ ਕੀ ਰੱਖੀ?
ਕੋਈ ਜੀ ਇਹਨਾਂ ਨੇ ਉਹ ਇਹ ਚਾਬੀ ਦੇ ਨਾਲ ਜਿਹੜੀ ਇੱਕ ਮਾਸਟਰ ਕੀ ਜਿਹੜੀ ਛੋਟੀ ਚਾਬੀ ਹੁੰਦੀ, ਉਹਦੇ ਨਾਲ ਖੋਲ ਕੇ ਦੇਖੋ ਜੀ ਇਹ ਜਿਹੜਾ ਇਹ ਬੰਦ ਕਰ ਦਿੰਦੇ। Thank you.